ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਵੀ ਕੱਲ੍ਹ ਲਾਈਵ 'ਚ ਮੇਰੇ ਵੀਰਾਂ ਨੇ ਕਾਫੀ ਕਮੈਂਟ ਕੀਤੇ ਆ, ਜਿਹੜੇ ਪੇਪਰ ਭਰੇ ਆ। ਵੀਰ ਸਾਡੇ ਚੈੱਕ ਕਰਕੇ ਦੱਸੀਂ ਵੀ ਸਾਲ ਵਾਲੇ ਆ ਜਾਂ 9 ਮਹੀਨੇ ਵਾਲੇ ਆ। ਜਿਹੜੇ ਵੀਰ ਆਹ ਜਿਹੜੇ ਤੁਸੀਂ ਪੇਪਰ ਭਰੇ 18 ਤਰੀਕ ਨੂੰ, ਇਹਨੂੰ ਚੈੱਕ ਕਰਨ ਦੀ ਲੋੜ ਨਹੀਂ ਹੈਗੀ। ਜੇ ਉੱਤੇ ਡੇਟ ਲਿਖੀ ਆ, ਟਾਈਮ ਲਿਖਿਆ ਆ, ਸਾਰਾ ਕੁਝ ਲਿਖਿਆ ਉੱਤੇ, ਤੇ ਉਹ ਸਾਲ ਵਾਲੇ ਪੇਪਰ ਆ ਤੁਹਾਡੇ 18 ਤਰੀਕ ਵਾਲੇ। ਇਹ ਘਾਬਰਨ ਦੀ ਲੋੜ ਨਹੀਂ ਕਿ ਤੁਹਾਡੇ 9 ਮਹੀਨਿਆਂ ਵਾਲੇ ਭਰਤੇ। ਕਈ ਕਹਿ ਦਿੰਦੇ ਆ ਵੀਰ ਵੀ ਕਹਿੰਦਾ ਸਾਲ ਵਾਲੇ ਆ, ਭਰ ਦਿੰਦੇ 9 ਮਹੀਨਿਆਂ ਵਾਲੇ, ਇੱਥੇ ਆ ਕੇ ਪੇਪਰ ਬਣ ਜੂਗੇ। ਜਿਹੜੇ ਹੁਣ ਅੱਜ ਆ 21 03 2024 ਇਹਨੂੰ ਕਹਿੰਦੇ ਆ, ਠੀਕ ਆ, ਇਹ ਹੈਗੇ ਆ 21 ਤਰੀਕ ਵਾਲੇ ਡੋਮੈਸਟਿਕ ਪੇਪਰ। ਤੇ conversione domande ਵਾਲੇ, ਉਹ ਵੀ ਹੁੰਦੇ ਆ ਮੇਰੇ ਵੀਰ, ਉਹ ਪੁੱਛਦੇ ਵੀ ਹੋਣੇ ਕਿ ਨਹੀਂ ਹੋਣੇ, ਹੈਗਾ ਕੋਟਾ ਹੈਗਾ। ਇਹ ਡੋਮੈਸਟਿਕ ਪੇਪਰ ਜਿਹੜੇ ਸਾਲ ਵਾਲੇ ਸਦਾ ਹੀ ਆ, ਜਦੋਂ ਤੁਸੀਂ ਜੇ ਤੁਹਾਡੇ ਨਿਕਲੇ, ਇਹ ਆਪਣੇ ਜ਼ਰੂਰੀ ਨਹੀਂ ਏਜੰਟਾਂ ਨੇ ਭਰਾਉਣੇ ਆ। ਇਹ ਜਿਹੜੇ ਡੋਮੈਸਟਿਕ ਪੇਪਰ ਆ, ਇਹ ਆਪਣੇ ਜਿਹਨਾਂ ਵੀਰਾਂ ਦੀ 27,000 ਤੋਂ ਕੁੱਦ ਉੱਪਰ ਆ, ਉਹ ਭਰਾ ਸਕਦੇ ਆ। ਕੋਈ ਪਹਿਲਾਂ ਵੀ ਜਿਹਨਾਂ ਭਰਾਏ ਆ, ਜੇ ਨਹੀਂ ਨਿਕਲੇ, ਉਹ ਮੁੜ ਕੇ ਕਲਿੱਕ ਕਰਾ ਸਕਦੇ ਆ। ਤੇ ਹੁਣ ਕਰਾ ਦੇਣੇ ਅੱਜ 9 ਵਜੇ ਹੋ ਜਾਂਦੀ ਆ ਇਹਨਾਂ ਦੀ ਕਲਿੱਕ ਡੇ ਆ, 9 ਕੁ ਵਜੇ। ਤੇ ਕਾਫੀ ਵੀਰ ਪੁੱਛਦੇ ਆ ਵੀ 9 ਮਹੀਨੇ ਵਾਲੇ, 9 ਮਹੀਨੇ ਵਾਲੇ ਹੈਗੇ ਆ ਤੁਹਾਡੇ 25 ਤਰੀਕ ਨੂੰ। ਉਹ 'ਚ ਤੁਹਾਨੂੰ ਦੱਸਣ ਦੀ ਲੋੜ ਨਹੀਂ, ਪੁੱਛਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ, nulla osta ਉਹ ਪੇਪਰ ਦਿਖਾਲਣ ਦੀ ਲੋੜ ਨਹੀਂ ਹੈਗੀ। ਉੱਤੇ ਡੇਟ ਦੇਖ ਲੈਣੀ, ਨਾਂ ਨੂੰ ਸਾਰਾ ਕੁਝ ਓਕੇ ਆ ਤੁਹਾਡਾ, ਸਾਰਾ ਕੁਝ ਸੈੱਟ ਆ, ਬਸ ਦਿਨ ਦੇਖਣਾ 25 ਤਰੀਕ ਨੂੰ 9 ਮਹੀਨੇ ਵਾਲੇ ਆ, ਠੀਕ ਆ। ਆਹ ਜਿਹੜੇ 18 ਤਰੀਕ ਨੂੰ ਉਹ ਸਾਲ ਵਾਲੇ, ਉਹ 'ਚ ਤੁਹਾਨੂੰ ਇਹ ਨਹੀਂ ਪੁੱਛਣ ਦੀ ਲੋੜ ਆ ਵੀ 9 ਮਹੀਨੇ ਵਾਲੇ ਆ ਕਿ ਉਹ ਆ। ਓਕੇ ਆ ਸਾਰੇ ਤੁਹਾਡਾ, ਮੈਂ ਤੁਹਾਡੀ ਦੇਖ ਵੀ ਲਈ ਆ ਕਬੀਰ ਦੇ, ਉਹਨੇ ਪਾਇਆ ਸੀ 18 ਤਰੀਕ ਨੂੰ 9 ਵੱਜ ਕੇ 3 ਮਿੰਟ ਤੇ ਭਰੇ ਉਹ ਪੇਪਰ, ਤੁਹਾਡੇ ਬਿਲਕੁਲ ਸਹੀ ਆ ਤੇ ਐਨ ਬਿਲਕੁਲ ਡੇਟ ਵੀ ਸਹੀ ਲਿਖੀ ਆ, ਠੀਕ ਆ ਟਾਈਮ। ਕਿਉਂ ਇਹ ਵੀ ਨਾ ਘਾਬਰੋ, ਜਿਹੜੇ ਵੀਰਾਂ ਦੇ 9:30 ਵਜੇ, 9 ਵੱਜ ਕੇ 30 ਮਿੰਟ ਦੇ, 31 ਮਿੰਟ ਤੇ ਭਰ ਹੋਏ, ਸਾਈਡਾਂ ਬਲੌਕ ਹੋ ਗਈਆਂ ਸੀ, ਇਸ ਕਰਕੇ ਉਹ ਲੇਟ ਹੋਏ ਆ, ਉਹ ਵੀ ਨਾ ਟੈਨਸ਼ਨ ਲਿਓ, ਠੀਕ ਨਹੀਂ। ਉਹਨਾਂ ਦੇ ਇਲਾਕੇ ਇਲਾਕੇ ਹਿਸਾਬ ਨਾਲ ਨਿਕਲਦੇ ਆ, ਇਹ ਨਹੀਂ ਹੈ ਕਿ ਤੁਹਾਡੇ 1 ਮਿੰਟ 2 ਮਿੰਟ ਤੇ ਕੋਟੇ, ਜਿਹੜੇ ਇਲਾਕੇ 'ਚ ਆ, ਚਾਹੇ ਮਿਲਾਨ ਆ, ਚਾਹੇ ਰੋਮਾ ਆ, ਉਸ ਹਿਸਾਬ ਨਾਲ ਉਹਨਾਂ ਨੇ ਟਾਈਮ ਲੈਣਾ। ਨਿਕਲ ਆਉਣੇ ਆ, ਬੇਫਿਕਰ ਹੋ। ਜਿਹੜੇ ਕੋਟੇ ਦੇ ਵਿੱਚ ਆ ਗਏ, ਨਿਕਲ ਆਉਣੇ ਆ। ਤੇ ricevute ਆ ਗਏ ਆ, ਪੁੱਛਦੇ ਆ ਵੀਰ, ਜਿਹੜੇ 24 ਘੰਟੇ ਤੋਂ ਬਾਅਦ ਹੋ ਜਾਂਦਾ ਜਾਰੀ, ਇਹ ਵੀ ਹੋ ਜਾਣਾ, ਕੱਲ੍ਹ ਨੂੰ ਤੁਹਾਨੂੰ ਮਿਲ ਜਾਣਾ। ਤੇ ਉਹਨਾਂ ਕੋਲ ਲੈ ਸਕਦੇ, ਸਲਿੱਪ ਲੈ ਸਕਦੇ ਆ, ਕੱਲ੍ਹ ਨੂੰ ਸ਼ਾਮ ਤਾਈਂ ਲੈ ਸਕਦੇ ਆ ਸਲਿੱਪ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੇਰੇ ਵੀਰ ਪੁੱਛਦੇ ਇਹ ਜ਼ਿਆਦਾ ਸਵਾਲ ਵੀ ਸਾਡੇ ਚੈੱਕ ਕਰੋ ਵੀਰ, ਸਹੀ ਭਰੇ ਕਿ ਨਹੀਂ ਭਰੇ ਹੈਗੇ। ਬਿਲਕੁਲ ਸਹੀ ਆ। ਕੱਲ੍ਹ ਜਿਹੜੀ ਵੀਡੀਓ ਲਾਈ ਸੀ, ਉਹਨਾਂ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ ਧੰਨਵਾਦ, ਬਹੁਤ ਕਮੈਂਟ ਕੀਤੇ ਆ।
ਬਹੁਤ ਜਣਿਆਂ ਨੇ ਕਿਹਾ ਵੀ ਬਿਲਕੁਲ ਸਹੀ ਗੱਲ ਕਹੀ ਆ ਵੀਰ, 600 ਯੂਰੋ ਤੇ ਕੰਮ ਕਰ ਲੈਣਾ ਚਾਹੀਦਾ। ਜੇ ਕਿਸੇ ਨੇ ਇੱਕ ਅੱਧੇ ਨੇ ਨਹੀਂ ਵੀ ਕਿਹਾ ਹੋਊਗਾ, ਕੋਈ ਗੱਲ ਨਹੀਂ, ਉਹਦੀ ਆਪਣੀ ਸੋਚਣੀ ਹੁੰਦੀ ਆ। ਕਈ ਵੀਰ ਕਹਿ ਦਿੰਦੇ ਵੀ 600 ਤੇ ਕਾਹਨੂੰ ਫਸਿਆ ਰਹਿਣਾ। ਜੇ ਵਧੀਆ ਮਿਲਦਾ, ਸ਼ੁਰੂ ਤੋਂ ਵਧੀਆ ਮਿਲਦਾ, ਕਰ ਸਕਦੇ ਆ। ਜ਼ਰੂਰੀ ਨਹੀਂ ਹੈਗਾ ਵੀ 1200 ਵਾਲਾ ਛੱਡ ਕੇ 600 ਤੇ ਲੱਗਣਾ। ਪਰ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ, ਜਿੱਲੇ ਤੁਹਾਨੂੰ ਕੰਮ ਆ ਗਿਆ, ਠੀਕ ਆ, ਜਿੱਲੇ ਤੁਸੀਂ ਕੰਮ ਕਰ ਲਿਆ, 2-4 ਮਹੀਨੇ, 6 ਮਹੀਨੇ ਲਾ ਲਏ, ਜੇ ਮਾਲਕ ਤੁਹਾਡੇ ਨਹੀਂ ਪੈਸੇ ਵਧਾਉਂਦਾ, ਫੇਰ ਤੁਸੀਂ ਕੰਮ ਚੇਂਜ ਕਰ ਲਿਓ, ਨਹੀਂ ਤਾਂ ਫੇਰ ਮਾਲਕ ਗੰਦਾ ਹੋਊਗਾ ਜਿਹੜਾ ਪੈਸੇ ਨਹੀਂ ਵਧਾਊਗਾ। ਜੇ ਤੁਸੀਂ ਕੰਮ ਸਹੀ ਕੀਤਾ, ਠੀਕ ਆ, ਤੁਸੀਂ ਆਪਣਾ ਚੇਂਜ ਕਰ ਸਕਦੇ ਆ, ਜੇ ਤੁਹਾਡੇ ਕੋਲ ਪੇਪਰ ਆ, ਫੈਕਟਰੀ ਵਾਲੇ ਵੀ। ਦੂਜਾ ਇੱਕ ਮੈਂ ਇਹਦੇ ਵਿੱਚ ਇਹ ਕਹਿ ਦਿੰਦਾ, ਜਿੱਲੇ ਤੁਸੀਂ ਕਮੈਂਟ ਕਰਦੇ ਆ ਤੇ ਦੇਖ ਵੀ ਲਿਆ ਕਰੋ ਕਮੈਂਟ। ਵੀਰ ਮੈਨੂੰ ਕੰਮ ਦਾ ਪੁੱਛਦੇ ਆ, ਉਹਦੇ ਵਿੱਚ ਦੋ ਬੰਦਿਆਂ ਨੇ ਕੰਮ ਦਾ ਵੀ ਕਮੈਂਟ ਕੀਤੇ ਸੀ, ਵੀਰ ਮੈਨੂੰ ਇੱਕ ਸਤਾਲੇ ਵਾਲਾ ਬੰਦਾ ਚਾਹੀਦਾ ਆ, ਠੀਕ ਆ, ਉਹ ਵੀ ਚੈੱਕ ਕਰ ਲਿਆ ਕਰੋ ਮੇਰੇ ਵੀਰ, ਉਹਨੂੰ ਫੋਨ ਕਰ ਲਿਆ ਕਰੋ। ਇੱਕ ਵੀਰ ਨੇ ਖਰੇ ਫੋਨ ਕੀਤਾ ਵੀ, ਉਸ ਤੋਂ ਬਾਅਦ ਉਹਨੇ ਵੀਰ ਨੇ ਆਪਣਾ ਉੱਤੇ ਨੰਬਰ ਨਹੀਂ ਲਾਇਆ ਸੀ, ਉੱਦਾਂ ਕਿਹਾ ਸੀ, ਉਹ ਆਪਣਾ ਕਮੈਂਟ ਕੱਟਤਾ, ਹੋ ਸਕਦਾ ਉਹਨੂੰ ਬੰਦਾ ਮਿਲ ਗਿਆ ਹੋਵੇ। ਤੇ ਟਾਈਮ ਸਿਰ ਕਰ ਲਿਆ ਕਰੋ। ਇੱਕ ਵੀਰ ਨੇ ਹੋਰ ਕਮੈਂਟ ਕੀਤਾ ਸੀ, ਉਹ 'ਚ ਆਪਣਾ ਨੰਬਰ ਵੀ ਦਿੱਤਾ ਆ ਵੀ ਜਾਲ ਦਾ ਕੰਮ, ਜਿਹੜੇ ਸਰੀਏ ਦੇ ਹੁੰਦੇ ਕੰਮ, ਉਹ 'ਚ ਮੈਨੂੰ ਬੰਦੇ ਦੀ ਲੋੜ ਆ। ਇਹ ਨਹੀਂ ਪਤਾ ਇੱਕ ਦੀ ਆ ਕਿ ਦੋ ਦੀ ਆ, ਉਹ ਵੀਰ ਨੇ ਨੰਬਰ ਵੀ ਦਿੱਤਾ ਸੀ। ਤੁਸੀਂ ਕਮੈਂਟ ਚੈੱਕ ਕਰ ਲਿਆ ਕਰੋ, ਹੋ ਸਕਦਾ ਤੁਹਾਡਾ ਇਹਦੇ 'ਚ ਹੱਲ ਹੋ ਜਾਏ। ਜਿਹੜੇ ਵੀਰ ਮੇਰੇ ਵਿਹਲੇ ਆ ਤੇ ਕੰਮ ਤੋਂ ਨਾ ਘਾਬਰਿਆ ਕਰੋ, ਪੈਸੇ ਨਾ ਪੁੱਛਿਆ ਕਰੋ, ਆਪਣਾ ਕੰਮ ਕਰਕੇ ਦਿਓ, ਪੈਸੇ ਮਾਲਕ ਆਪੇ ਵਧਾ ਦਿੰਦਾ ਹੁੰਦਾ। ਜ਼ਰੂਰੀ ਨਹੀਂ ਪੈਸੇ ਕਿੰਨੇ, ਸਭ ਤੋਂ ਪਹਿਲਾਂ ਇਹੀ ਪੁੱਛਦੇ ਆ ਵੀਰ, ਠੀਕ ਨਹੀਂ? ਮਾਲਕ ਜਿਹੜਾ ਹੁੰਦਾ ਨਿਕਲ, ਮਾਲਕ ਸਹੀ ਹੁੰਦਾ ਆ, ਜੇ ਪੈਸੇ ਆ ਤੁਹਾਡੇ ਵਧਾਉਂਦਾ ਅਗਾਂਹ, ਠੀਕ ਆ, ਨਹੀਂ ਵਧਾਉਂਦਾ, ਜਦ ਤੇ ਤੁਹਾਨੂੰ ਕੰਮ ਤੇ ਨੌਲੇਜ ਹੋ ਜਾਂਦੀ ਆ, ਤੁਸੀਂ ਚੇਂਜ ਕਰ ਸਕਦੇ ਆ। ਵਿਹਲਿਆਂ ਨਾਲ ਖਰਾ ਹੁੰਦਾ ਤੇ ਕਰ ਲਿਆ ਕਰੋ। ਇਹ ਨਹੀਂ ਹੈ ਵੀ ਦੇਖੀ ਜਾਣਾ ਵੀ ਮੈਂ ਪੈਸੇ ਜ਼ਿਆਦੇ ਹੋਣ ਤਾਂ ਫੇਰ ਲੱਗਾਂ, ਠੀਕ ਆ। ਹੌਲੀ ਹੌਲੀ ਸਟੈਪ ਬਾਈ ਸਟੈਪ ਅੱਗੇ ਵਧਣਾ ਆ, ਕਾਹਲੀ ਨਹੀਂ ਕਰਨੀ ਮੇਰੇ ਵੀਰਾਂ ਨੇ, ਠੀਕ ਆ। ਤੇ ਇੱਕ ਲਾਈਵ 'ਚ ਮੇਰੇ ਵੀਰਾਂ ਨੇ ਪੁੱਛਿਆ, ਇੱਕ ਵੀਰ ਨੇ ਤਾਂ ਬਹੁਤ ਦੁਖੀ ਸੀ, ਉਹਨੇ ਮੈਨੂੰ ਇੱਕ ਸਵਾਲ ਵੀ ਕੀਤਾ ਤੇ ਮੇਰੇ ਵੀਰ ਨੇ ਕਿਹਾ, ਇੱਕ ਤੁਹਾਡੇ ਨਾਲ ਸਲਾਹ ਕਰਨੀ ਆ ਮੇਰੇ ਵੀਰ, ਠੀਕ ਨਹੀਂ? ਤੇ ਮੈਂ ਉਹਨੂੰ ਜਦੋਂ ਪੁੱਛਿਆ, ਲਾਈਵ 'ਚ ਸੀ ਮੇਰਾ ਵੀਰ, 3-4 ਦਿਨ ਹੋ ਗਏ, ਕਹਿੰਦਾ ਮੈਂ ਇੰਡੀਆ ਗਿਆ ਸੀ, ਬੰਦੇ ਨੂੰ ਆਪਣੀ ਜਗ੍ਹਾ ਲਵਾ ਕੇ, ਮੈਂ 1800 ਯੂਰੋ ਲੈਂਦਾ ਸੀ ਤੇ ਮੇਰੀ ਜਗ੍ਹਾ ਬੰਦਾ ਲੱਗ ਗਿਆ। ਮੈਂ ਕਿਹਾ ਚੱਲ ਮੇਰੀ ਛੁੱਟੀ ਕਟਾ ਦੇ, ਠੀਕ ਨਹੀਂ, ਮੈਂ ਛੁੱਟੀ ਜਾਣਾ ਤੇ ਤੂੰ ਮੇਰੀ ਜਗ੍ਹਾ ਕੰਮ ਤੇ। ਉਹ ਬੰਦੇ ਨੇ ਕੰਮ ਸਹੀ ਕੀਤਾ ਹੋਊਗਾ, ਉਹ ਮਾਲਕ ਨੂੰ 1500 ਤੇ ਕਹਿ ਕੇ ਲੱਗ ਗਿਆ। ਤੇ ਮੁੰਡਾ ਬਹੁਤ ਦੁਖੀ ਸੀ, ਮੇਰਾ ਵੀਰ ਪਰੇਸ਼ਾਨ ਸੀ ਬਹੁਤ ਜ਼ਿਆਦਾ, ਵੀਰ ਹੁਣ ਮੈਂ ਕੀ ਕਰਾਂ? ਤੇ ਮੇਰੇ ਕੋਲ ਗਾਲਾਂ ਨਿਕਲ ਗਈਆਂ ਉਹਨੂੰ, ਗਾਲਾਂ ਨਿਕਲੀਆਂ ਤੇ ਬਾਅਦ ਚ ਉਹਨੇ ਕਰਤਾ ਦਨੂਚਾ। ਇੱਕ ਤਾਂ ਕੰਮ ਉਹਦਾ ਸਾਂਭ ਲਿਆ, ਦੂਜਾ ਕਰਤਾ ਦਨੂਚਾ। ਗਲਤੀ ਸਭ ਤੋਂ ਵੱਡੀ ਵੀਰ ਨੇ ਕਰ ਲਈ, ਗੁੱਸੇ 'ਚ ਆ ਕੇ ਗਾਲਾਂ ਕੱਢਤੀਆਂ, ਠੀਕ ਆ। ਇੱਕ ਤਾਂ ਕੰਮ ਛੁੱਟ ਗਿਆ, ਉੱਤੋਂ ਮੁੜ ਕੇ ਹੋ ਸਕਦਾ ਜੁਰਮਾਨਾ ਵੀ ਭਰਨਾ ਪੈ ਜੇ। ਜੇ ਦਨੂਚਾ ਹੋ ਜਾਵੇ, ਫਿਰ ਤੁਹਾਡੇ ਪਾਸਪੋਰਟ ਸਾਰੇ ਤੇ ਚੱਕਰ ਪੈ ਸਕਦਾ। ਸਲਾਹ ਮੰਗੀ ਸੀ ਵੀਰ ਨੇ, ਕੀ ਕਰਾਂ? ਪਹਿਲੀ ਗੱਲ ਤਾਂ ਜਿਹੜੇ ਵੀਰ ਨੇ ਕੰਮ ਉੱਥੇ ਉਹਦੀ ਜਗ੍ਹਾ ਲੱਗਾ ਆ, ਤੇ ਉਹਨਾਂ ਸੁਲ੍ਹਾ ਸਫਾਈ ਕਰਕੇ ਆਪਣਾ denuncia ਕਟਾ ਲਓ ਤੇ ਜ਼ਿਆਦਾ ਵਧੀਆ। ਮੇਰੇ ਵੱਲੋਂ ਸਲਾਹ ਆ, ਲਾਈਵ 'ਚ ਵੀ ਦੱਸਤਾ ਸੀ, ਠੀਕ ਨਹੀਂ? ਪਰ ਸਾਰਿਆਂ ਨੂੰ ਇਹ ਗੱਲ ਜ਼ਰੂਰ ਕਹਿਣਾ, ਜੇ ਕੋਈ ਕਿਸੇ ਦੀ ਛੁੱਟੀ ਤੁਹਾਨੂੰ, ਆਪਣੀ ਛੁੱਟੀ ਕਟਾਉਣ ਨੂੰ ਤੁਹਾਨੂੰ ਰੱਖਦਾ ਆ ਬੰਦਾ, ਮਾਲਕ ਤੁਹਾਨੂੰ 1500 ਦੇ ਕੇ ਤੁਹਾਨੂੰ ਰੱਖ ਲੈਂਦਾ ਕਿ ਉਹ ਮਾਲਕ ਇੱਥੇ ਗੱਦਾਰ ਬੰਦੇ ਹੈਗੇ ਆ ਮਾਲਕ ਵੀ, ਠੀਕ ਆ। ਮਾਲਕ ਨਹੀਂ ਚਾਹੁੰਦੇ ਵੀ ਅਸੀਂ ਪੈਸੇ ਆਪਣੇ ਬੰਦਿਆਂ ਨੂੰ ਵੱਧ ਦਈਏ। ਮਾਲਕ ਇਹੀ ਚਾਹੁੰਦੇ ਆ ਬੰਦਾ ਕੋਈ ਮਿਲੇ, ਬੰਦੇ ਨੇ ਜਿੰਨੀ ਮਰਜ਼ੀ ਮਿਹਨਤ ਕੀਤੀ ਹੋਵੇ, ਇਹ ਨਹੀਂ ਸੋਚਦੇ ਹੈਗੇ ਵੀ ਇਹਨੇ ਮੇਰੇ ਮਿਹਨਤ ਕੀਤੀ ਆ ਵੀ ਇਹਨੂੰ 1800 ਤੋਂ ਇਹਨੂੰ 2000 ਕਰਦਾਂ। ਉਹਨੇ ਇਹੀ ਸੋਚਣਾ, ਐਂਡ ਤੇ ਹੀ ਸੋਚਣਾ ਵੀ ਇਹਨੂੰ ਪੈਸੇ ਕਿੱਦਾਂ ਘੱਟ ਦੇਵਾਂ। ਤੇ ਉਹ ਵੀਰਾਂ ਨੂੰ ਬੇਨਤੀ ਆ ਬਾਈ, ਜੇ ਕਿਸੇ ਨੇ ਤੁਹਾਨੂੰ ਛੁੱਟੀ ਕਟਾਈ ਤੇ ਤੁਹਾਡਾ ਵੀ ਟਾਈਮ ਸਾਰਿਆ, ਤੁਸੀਂ ਵਿਹਲੇ ਸੀ, ਜੇ ਮਾਲਕ ਵੀ ਤੁਹਾਨੂੰ ਰੱਖਦਾ ਆ, ਆਪਣੇ ਆਪ ਹੀ ਛੱਡ ਦਿਆ ਕਰੋ ਵੀਰ। ਅਗਲੇ ਦੇ ਸਾਰਾ ਪਰਿਵਾਰ ਜੁੜਿਆ ਹੁੰਦਾ, ਉਹਤੇ ਡਿਪੈਂਡ ਹੁੰਦਾ, ਪੇਪਰ ਪੂਪਰ ਸਾਰੇ ਉਹਤੇ ਹੁੰਦੇ ਆ। ਜੇ ਮਾਲਕ ਨੇ ਗੱਦਾਰੀ ਤਾਂ ਕੀਤੀ, ਨਾਲ ਤੁਸੀਂ ਵੀ ਕਰਤੀ। ਇਹ ਜਿਹੜੀਆਂ ਗੱਲਾਂ ਸਹੀ ਨਹੀਂ ਹੈਗੀਆਂ ਮੇਰੇ ਵੀਰ। ਮੈਂ ਆਪਣੇ ਵੱਲੋਂ ਤੁਹਾਨੂੰ ਕਹਿਣਾ, ਇੱਕ ਬੇਨਤੀ ਆ, ਕਿਸੇ ਨਾਲ ਵੀ ਧੋਖਾ ਨਾ ਕਰੋ। ਇਹ ਤੁਹਾਡੇ ਘੁੰਮ ਘੁਮਾ ਕੇ ਅੱਗੇ ਆ ਜਾਣਾ। ਇਹ ਮੈਨੂੰ ਵੀਰਾਂ ਦੇ ਇੱਕ ਨਹੀਂ, ਬਹੁਤ ਜਾਣਿਆਂ ਨੇ ਇਹ ਮੈਨੂੰ ਦੱਸੀ ਗੱਲ। ਕਈ ਵੇਲੇ ਲਾਈਵ 'ਚ ਆ ਜਾਂਦੇ, ਕਈ ਵੇਲੇ ਵੀਰ ਕਹਿ ਦਿੰਦੇ ਆ, ਆਪਣਾ ਦੁੱਖ ਹੀ ਫੋਲਣਾ ਤੇ ਦੁਖੀ ਹੁੰਦੇ ਆ, ਕਿਸੇ ਦੀ ਹਾਂ ਲੱਗ ਜਾਂਦੀ ਆ। ਕਿਸੇ ਨਾਲ ਵੀ ਧੋਖਾ ਨਾ ਕਰੋ ਮੇਰੇ ਵੀਰ। ਕੰਮ ਤੁਹਾਨੂੰ ਇਟਲੀ 'ਚ ਆ ਗਏ ਆ, ਕੰਮ ਆ ਗਿਆ, ਕੰਮ ਹੋਰ ਮਿਲ ਜਾਣਾ ਇੱਕ ਮਹੀਨੇ 'ਚ। ਜੇ ਤੁਹਾਨੂੰ ਨਹੀਂ ਵੀ ਕੰਮ ਆਉਂਦਾ ਸੀ, ਤੁਸੀਂ ਤੇਜ਼ ਕੀਤਾ, ਕੰਮ ਸਿੱਖ ਲਿਆ, ਕੰਮ ਤੁਹਾਨੂੰ ਹੋਰ ਮਿਲ ਜਾਣਾ। ਹੋ ਸਕਦਾ ਇਹ ਤੋਂ ਵੀ ਵੱਧ ਪੈਸੇ ਦਾ ਮਿਲ ਜਾ। ਸਾਰੀ ਉਮਰ ਲਈ ਤੁਹਾਡੇ ਤੇ ਵੀ ਕਲੰਕ ਲੱਗ ਜਾਣਾ, ਕਿਸੇ ਨੇ ਵੀ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਠੀਕ ਆ। ਕੱਲ੍ਹ ਵੀ ਇੱਕ ਮੁੰਡਾ ਗਿਆ ਕੰਮ ਤੇ, ਤੇ ਜਿਸ ਵੇਲੇ ਉਹਨੇ ਕੰਮ ਤੇ ਸੱਦਿਆ, ਕਹਿੰਦਾ ਮੇਰੀ ਛੁੱਟੀ ਕਟਾ ਦੀਂ। ਇਹ ਵੀ ਗੱਲ ਸੁਣ ਲਓ, ਤੁਹਾਡੀ ਵਜ੍ਹਾ ਨਾਲ ਕਿਸੇ ਨੂੰ ਕੰਮ ਕਿੱਦਾਂ ਛੁੱਟ ਸਕਦਾ। ਜਿੱਲੇ ਉਹ ਮੁੰਡੇ ਨੇ ਕਿਹਾ ਮੇਰੀ ਛੁੱਟੀ ਕਟਾ ਦੇ, ਜਿੱਲੇ ਉਹਨੇ ਕਿਹਾ ਤੈਨੂੰ ਕੰਮ ਆਉਂਦਾ? ਕਹਿੰਦਾ ਵੀਰ ਮੈਨੂੰ ਤਾਂ ਕੰਮ ਸਾਰਾ ਹੀ ਆਉਂਦਾ, ਟਰੈਕਟਰ ਦਾ ਵੀ ਆਉਂਦਾ, ਸਾਰਾ ਵੀਡੀਓ ਕੱਢ ਕੇ ਦਿਖਾ ਦਿੱਤੀ। ਉਹ ਮੁੰਡੇ ਨੇ ਕੰਮ ਤੇ ਨਹੀਂ ਉਹਨੂੰ ਰੱਖਿਆ। ਕਹਿੰਦਾ ਬਾਈ ਤੈਨੂੰ ਛੁੱਟੀ ਕਟਾਉਣ ਨੂੰ ਕਿਹਾ, ਤੂੰ ਸਾਡੀ ਛੁੱਟੀ ਕੱਟ ਦੇਣੀ ਬਾਅਦ 'ਚ। ਜੇ ਮਾਲਕ ਨੇ ਤੈਨੂੰ ਪਸੰਦ ਕਰ ਲਿਆ ਤੇ ਬਸ ਸਾਨੂੰ ਮੁੜ ਕੇ ਰੱਖਣਾ ਨਹੀਂ। ਇਸ ਕਰਕੇ ਉਹਨੂੰ ਕੰਮ ਹੀ ਨਹੀਂ ਮਿਲਿਆ। 1800 ਯੂਰੋ ਮਿਲਣਾ ਸੀ, ਕਹਿੰਦਾ ਵੀਰ ਮੇਰਾ 1800 ਯੂਰੋ ਮਰ ਗਿਆ। ਇਹ ਸਿਰਫ ਇਹੀ ਵਜ੍ਹਾ ਨਾਲ ਹੁੰਦੇ ਆ, ਕਿਸੇ ਨਾਲ ਜਿੱਲੇ ਧੋਖਾ ਕਰਦੇ ਆ, ਦੂਜੇ ਹੋਰ ਬੰਦੇ ਦਾ ਨੁਕਸਾਨ ਹੁੰਦਾ ਆ। ਮੇਰਾ ਵੀਰ ਬੇਨਤੀ ਆ, ਇਹ ਕੰਮ ਨਹੀਂ ਕਰਨਾ। ਕੰਮ ਤੁਹਾਨੂੰ ਇਟਲੀ 'ਚ ਮਿਲ ਜਾਣਾ ਹਮੇਸ਼ਾ। ਮੇਰਾ ਵੀਰ ਤੂੰ ਵੀ ਚੜ੍ਹਦੀ ਕਲਾ 'ਚ ਰਹਿਣਾ, ਲੜਾਈ ਨਹੀਂ ਕਰਨੀ ਹੈਗੀ। ਉਲਟ ਤੁਸੀਂ denuncia ਕਰ ਸਕਦੇ ਸੀ ਜੇ ਤੁਸੀਂ ਕਾਹਲੀ ਨਾ ਕਰਦੇ ਮਾਲਕ ਤੇ। ਮਾਲਕ ਨੂੰ ਤੁਹਾਨੂੰ ਪੈਸੇ ਵੀ ਦੇਣੇ ਪੈਣੇ ਸੀ, ਕੰਮ ਵੀ ਦੇਣਾ ਪੈਣਾ ਸੀ, ਸਾਰਾ ਕੁਝ ਕਰਨਾ ਪੈਣਾ ਸੀ, ਉਹ ਬੰਦੇ ਨੂੰ ਬਾਹਰ ਵੀ ਕੱਢ ਦੇਣਾ ਸੀ ਉਹਨੇ। ਪਰ ਤੁਸੀਂ ਇਹੀ ਗਲਤੀ ਕਰਤੀ। ਕਦੀ ਵੀ ਗੁੱਸੇ 'ਚ ਆ ਕੇ ਕੋਈ ਗਲਤੀ ਨਹੀਂ ਕਰਨੀ। ਓਕੇ ਆ ਵੀਰ, ਅੱਜ ਦੀ ਵੀਡੀਓ ਇੰਨੀ। ਧੰਨਵਾਦ ਮੇਰੇ ਵੀਰਾਂ ਨੇ ਜਿਹੜੇ ਚੰਗੇ ਚੰਗੇ ਕਮੈਂਟ ਕਰਦੇ। ਏਦਾਂ ਹੀ ਮੇਰਾ ਵੀਰ ਕਮੈਂਟ ਕਰ ਦਿਆ ਕਰੋ, ਮੇਰੇ ਕਮੈਂਟ ਚੈੱਕ ਕਰ ਲਿਆ ਕਰੋ, ਉਹਦੇ ਵਿੱਚੋਂ ਕੰਮ ਵੀ ਨਿਕਲਦੇ ਆ ਵੀਰ, ਮੈਨੂੰ ਵੀਡੀਓ ਲਾਉਣੀ ਨਾ ਪਵੇ। ਕੰਮ ਮੇਰਾ ਵੀਰ ਤੁਸੀਂ ਆਪ ਹੀ ਕਮੈਂਟ ਕਰਕੇ ਕੰਮ ਤੇ ਚੱਲ ਜਿਆ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।